ਇਹ ਦੇਖ ਸਕਦੇ ਆ ਤੁਸੀਂ ਜੀ, ਇੱਥੇ ਸਰਵਿਸ ਸਟੇਸ਼ਨ ਹੈ ਜੀ।
ਹਾਂ,
ਇਹ ਕਿਵੇਂ ਚੱਲਦੇ ਉਹ ਵੀ ਤੁਹਾਨੂੰ ਵਿਖਾਉਂਦੇ ਆ। ਬਾਈ ਜੀ, ਇਹ ਕਿਹੜੀ ਕਿਹੜੀਆਂ ਗੱਡੀਆਂ ਧੋਈਆਂ ਜਾਣਗੀਆਂ, ਜਿਵੇਂ ਮੰਨ ਕੇ ਚਲੋ ਸਾਨੂੰ ਥੋੜੀ ਜਿਹੀ ਉਹ ਵੀ ਜਾਣਕਾਰੀ ਦੇ ਦਿਓ ਜੀ।
ਗੱਡੀ ਜਿੱਦਾਂ ਛੋਟੀ ਹੋ ਗਈ, ਅੱਗੇ ਬਣਾਇਆ ਸੀ ਪਹਿਲਾਂ ਉਹ ਲੋਹੇ ਵਾਲਾ, ਉਹ ਤੇ ਸੂਤਨੇ, ਹੁਣ ਲਿਫਟ ਵਾਲਾ ਬਣਾਇਆ ਵਾ।
ਹੂੰ, ਅੱਛਾ ਜੀ, ਵਾਹ ਜੀ ਵਾਹ ਜੀ।
ਉਹ ਗੱਡੀ ਚੁੱਕ ਕੇ ਚੁੱਕ ਕੇ ਧੋਣੀ।
ਚੱਕ ਕੇ
ਫਿਰ ਆਪਣੇ ਕੋਲ ਡਬਲ ਸਰਵਿਸ ਸਟੇਸ਼ਨ ਹੈ, ਦੋ ਡਬਲ ਸਟੇਸ਼ਨ, ਇੱਕ ਜੇ ਬਾਈ ਚਾਂਸ ਚੱਲਦਾ ਚੱਲਦਾ ਖਰਾਬ ਹੋ ਗਿਆ, ਦੂਜਾ ਚੱਲ ਸਕਦਾ।
ਅੱਛਾ,
ਜੇ ਜ਼ਿਆਦਾ ਸੰਦ ਆ ਜੇ, ਘੋੜਾ ਆ ਜੇ, ਉਧਰ ਟਰੈਕਟਰ ਧੋਣ ਵਾਲਾ ਹੋਵੇ, ਆਪਣੇ ਕੋਲ ਡਬਲ ਦੋਵੇਂ ਚੱਲ ਸਕਦੇ।
ਹਾਂ ਹਾਂ, ਦੋਵੇਂ ਚੱਲਦੇ ਆ ਜੀ।
ਹਾਂਜੀ,
ਆਹ ਕਰਾਂ ਵਿਖਾਇਆ ਇਹ, ਪਰ ਟੈਂਕੀ ਦਾ ਪਾਣੀ ਦਾ ਕਿੱਥੋਂ ਪ੍ਰਬੰਧ ਕੀਤਾ ਜੀ?
ਇਹ ਪਾਣੀ ਇਹ ਬੰਗਲੇ ਤੋਂ ਪ- ਪਾਣੀ ਵਧੀਆ, ਹਾਂ ਵਧੀਆ ਪਾਣੀ, ਵਾਟਰ ਸਪਲਾਈ ਵਾਲਾ ਪਾਣੀ ਹੁੰਦਾ।
ਆਹ ਟੈਂਕੀ ਵਿਖਾਓ ਜੀ ਕਰਾਂ। ਅੱਛਾ ਅੱਛਾ, ਬੋ ਜਿਹੜਾ ਆਪਾਂ ਟੈਂਕੀਆਂ ਤੇ ਡੂੰਘਰ ਬੋਰ ਕਰਾਉਣੇ ਆ ਵੀ, ਜਿਵੇਂ ਕਹਿ ਲਓ ਵੀ ਆਰਓ ਵਾਲਾ ਪਾਣੀ ਆ, ਆਰਓ ਵਾਲਾ ਪਾਣੀ ਆ ਜੀ।
ਹਾਂ, ਉਹਦਾ ਪਾਣੀ ਵਧੀਆ ਸਪੈਸ਼ਲ ਆਰਓ ਵਾਲਾ ਪਾਣੀ।
ਆਹ ਵੇਖੋ ਟੈਂਕੀ ਕਿੰਨੇ ਲੀਟਰ ਦੀ?
ਇਹ ਦੋ ਹਜ਼ਾਰ
ਦੋ ਹਜ਼ਾਰ ਲੀਟਰ ਦੀ ਭਾਈ ਜੀ, ਪੂਰਾ ਦਿਨ ਨਹੀਂ ਖਤਮ ਹੁੰਦੀ ਜੇ ਧੋਈ ਜਾਈਏ, ਜਿੰਨੇ ਮਰਜ਼ੀ ਭਾਵੇਂ ਸੰਦ ਆ ਜਾਣ, ਹਨਾ। ਤੇ ਆ ਜਾਓ, ਆਹ ਬੜਾ ਇਹਦੇ 'ਚ ਕੀ ਪਾਇਆ ਜਾਂਦਾ ਜੀ ਸਿਸਟਮ?
ਇਹ ਸ਼ੈਂਪੂ ਪਾਇਆ, ਸ਼ੈਂਪੂ ਪਾਈ ਜਾਂਦਾ। ਇਹ ਤੁਹਾਨੂੰ ਧੋ ਕੇ ਵਿਖਾਉਂਦੇ ਗੱਡੀ।
ਅੱਛਾ ਅੱਛਾ, ਠੀਕ ਆ ਜੀ।
ਹਾਂ ਹਾਂਜੀ,
ਆ ਜਾਓ ਕਰਾਂ ਤੁਹਾਨੂੰ ਨੇੜੇ ਸ਼ੈਂਪੂ ਕਰਾਂ ਵਿਖਾ ਦਈਏ ਕਿਵੇਂ। ਲੈ ਆ ਕੈਮਰਾ ਪੋ ਚੱਲਦਾ ਜਗਾੜ ਇਹ ਇਹਨੂੰ ਮੈਂ ਠੀਕ ਹੈ, ਗਲਤ ਨਾ ਚੱਲਦੇ।
ਐਡੋ ਮੈਡਮ ਮੂੰਹ ਕਰ। ਹਾਂ
ਆਹ ਵੇਖੋ ਬਾਬੂ ਜੀ, ਆਹ ਵੇਖੋ ਕਰਾਂ ਮੇਰਾ ਇਹ ਭਾਊ ਸ਼ੈਂਪੂ ਆ। ਇਹ ਨਹੀਂ ਗੱਲ ਵੀ ਸਰਫ ਆ, ਸਰਫ ਵਾਲਾ ਕੰਮ ਨਹੀਂ, ਕੰਮ ਇੱਕ ਨੰਬਰ ਆ, ਹਨਾ।
ਹਾਂਜੀ,
ਤੇ ਧੰਨ ਧੰਨ ਕਰਾਈ ਪਈ ਭਾਊ।
ਹਾਂ
ਤੇ
ਤੇ
ਗੱਡੀਆਂ ਦੱਸ ਦੋ ਹੁਣ ਕਿਹੜੀਆਂ ਕਿਹੜੀਆਂ ਧੋਂਦੇ ਜੀ।
ਗੱਡੀ ਸਾਜੀ ਤੋਂ ਲੈ ਕੇ ਘੋੜੇ ਘੋੜੇ ਦਾ ਅੱਗੇ ਸੱਤ ਸੌ ਜਿਹਾ ਸੀ, ਹੁਣ ਆਪਾਂ ਘੋੜੇ ਦਾ ਜਿਹੜਾ ਅਠਾਰਾਂ ਚੱਕਾ ਘੋੜਾ ਵਾ, ਉਹ ਆਪਾਂ ਸ਼ੈਂਪੂ ਬਣਾ ਚਾਰ ਸੌ ਰੁਪਇਆ ਲਵਾਂਗੇ, ਇਹ ਸੱਤ ਸੌ ਰੁਪਇਆ ਲੈਂਦਾ।
ਹਾਂ, ਅੱਛਾ ਜੀ, ਹਾਂਜੀ, ਅੱਗੇ ਸੱਤ ਸੌ ਤੇ ਚਾਰ ਸੌ।
ਹੁਣ ਆਪਾਂ
ਵਾਹ, ਤੇ ਟਰੈਕਟਰ ਦਾ ਦੋ ਸੌ ਰੁਪਏ ਮੁਸ਼ਕਲ ਹੋਵੇ ਤਾਂ।
ਟਰੈਕਟਰ ਦਾ ਦੋ ਸੌ, ਮੋਟਰਸਾਈਕਲ ਲਈ ਪੰਜਾਹ, ਇਹਦੇ ਕਰੀਬ ਧੋਣੀ ਫਿਰ ਸੌ ਰੁਪਇਆ ਵਾ।
ਹਾਂ
ਜੇ ਕੱਚੇ ਕੋਲੋਂ ਫਿਰ
ਜੀ, ਵਾ ਦੋ ਸੌ ਰੁਪਏ ਵੀ ਜਾਏ ਜੀ।
ਹਾਂ,
ਤੇ ਮੈਂ ਬਿਆਂ ਦੀ ਮਿਹਨਤ ਆ ਸਿਰਫ ਵੀ ਇਹ ਨਹੀਂ ਲਾਂਦੇ ਭਾਊ। ਤੇ ਬਈ ਇਹਨਾਂ ਸਾ ਕਿੱਥਾਂ
ਆਪਾਂ ਆਪਦਾ ਥਾਂ ਲਿਆ ਆਪਾਂ
ਦੂਜੀ ਬਈ ਤੇ ਬੱਤੀ ਉਹ ਵਿਖਾਓ ਜੀ, ਐਲਸੀਡੀਆਂ ਜੀਆਂ ਲੱਗੀਆਂ ਤੇ ਇਹਦੀਆਂ
ਬੱਤੀ ਦੀ ਉਹ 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 ਫੜਾ ਦੂਜੀਆਂ ਉਹ ਤਾਂ
ਪਲੇਟਾਂ ਵਾਲੀਆਂ ਜੀ, ਸੋਲਰ ਵਾਲੀਆਂ ਪਲੇਟਾਂ।
ਪਲੇਟਾਂ ਸੋਲਰ ਵਾਲੀਆਂ ਮੋਟਰਾਂ ਸਾਰੀਆਂ ਇੱਥੇ ਚੱਲਦੀਆਂ।
ਇਹ ਤੇ ਚੱਲਦੀ ਜੀ ਬੱਤੀ।
ਬੱਤੀ ਟਰਾਂਸਫਾਰਮਰ ਬਾਈ ਚਾਂਸ ਕੋਈ ਮਿਸਤਰੀ ਬੱਤੀ ਹੋਏਗੀ, ਜਨਰੇਟਰ ਵੀ ਹੈਗਾ, ਸਾਰਾ ਕੁਛ ਹੈਗਾ
ਹਾਂ, ਵਾਹ ਜੀ ਵਾਹ।
ਪਲੇਟਾਂ।
ਬੱਤੀ ਦੀ ਵੀ ਬਾਈ ਬਚਤ ਕਰਦਾ, ਇਹ ਨਹੀਂ ਗੱਲ ਹੈ ਬਈ ਪਾਣੀ ਬਚਤ ਕਰਨੀ ਆ।
ਹਾਂਜੀ ਹਾਂਜੀ ਹਾਂਜੀ।